ਤੇ ਜੀ ਇਹ ਸਾਡੇ ਭਰਾ ਨੇ, ਮਨਦੀਪ ਬਰਵਾਲਾ ਪ੍ਰਧਾਨ ਆ ਜਿਹੜਾ ਸਾਡਾ, ਮੁੱਢ ਤੋਂ ਇਹੀ ਆ, ਪਹਿਲੇ ਟੂਰਨਾਮੈਂਟ ਤੋਂ ਹੀ।
ਮੇਰੇ ਵੀਰੋ ਪਿੰਡ ਹੈ ਔਰ ਸੰਤ ਬਾਬਾ ਹਰੀਦਾਸ ਸਾਹਨੇਵਾਲ ਦੀ ਟੀਮ ਖੇਡ ਰਹੀ ਹੈ ਔਰ ਇੰਡੋ ਨੈਸ਼ਨਲ ਮੁਕਾਬਲੇ ਦੀਆਂ ਦੋਨੋਂ ਟੀਮਾਂ ਰਸ਼ੀਦ ਤੇ ਆਨੰਦਪੁਰ ਸਾਹਨੇਵਾਲ।
ਠੀਕ। ਬਾਕੀ ਸਾਡੇ ਕਮੇਟੀ ਆ 10 ਮੈਂਬਰੀ, ਸਾਰੇ ਪੰਜਾਬ ਬਾਹਰ ਬਾਹਰ ਬੈਠੇ ਨੇ ਵੀਰ ਸਾਡੇ, ਸਾਡੇ ਇੱਥੇ ਪਿੰਡ ਵਾਲੇ ਨੇ, ਸਾਰਿਆਂ ਦੇ ਸਹਿਯੋਗ ਨਾਲ ਅਸੀਂ ਚੌਥਾ ਟੂਰਨਾਮੈਂਟ ਕਰਾਉਂਦੇ ਹਾਂ, ਹਰੇਕ ਸਾਲ ਕਰਵਾਉਂਦੇ ਹਾਂ।
ਔਰ ਅਗਲੇ ਮੈਚ ਦੇ ਬੁਲਾਰੇ ਹੋਣਗੇ ਬੱਬੂ ਖੰਨਾ ਤੇ ਬੱਲਾ ਲਾਕੋ, ਇਹ ਵੀ ਜਿਹੜੇ ਸਾਡੇ ਵੀਰ ਤਿਆਰੀ ਰੱਖਣਗੇ। ਬੱਲਾ ਲਾਕੋ ਤੇ ਬੱਬੂ ਖੰਨਾ ਜਿਹੜੇ ਅਗਲੇ ਮੈਚ ਦੇ
ਕਿੰਨੀਆਂ ਟੀਮਾਂ ਜਿਹੜਾ ਹਿੱਸਾ ਲੈ ਰਹੀਆਂ ਇਸ ਟੂਰਨਾਮੈਂਟ?
ਅੱਜ ਜੀ 70 ਜਿਹੜੀਆਂ 70 ਕਿਲੋ ਦੀਆਂ ਸੀਗੀਆਂ ਉਹ ਆਈਆਂ ਨੇ 25 ਟੀਮਾਂ, ਜਿਹੜੀਆਂ ਓਪਨ ਦੀਆਂ ਟੀਮਾਂ ਨੇ ਉਹ ਆਈਆਂ ਨੇ ਜੀ 35 ਟੀਮਾਂ।
ਬੁਲਾਰੇ ਹੈ। ਜਿੱਦਾਂ ਵੀ ਜਿੱਦਾਂ ਸਾਡੇ ਵੀਰ ਐਲਾਨ ਕਰਾ ਰਿਹਾ, ਆਪਾਂ ਉਸੇ ਤਰ੍ਹਾਂ ਜ਼ਰੂਰ ਬਣਾ ਕੇ ਚੱਲਣਾ ਹੈ। ਔਰ ਚੋਟੀ ਦਾ ਮੁਕਾਬਲਾ ਦੋਨੋਂ ਟੀਮਾਂ ਦੇ ਦਰਮਿਆਨ ਇਸ ਵੇਲੇ ਖੇਡਿਆ ਜਾ
ਲੜਕੀਆਂ ਦੀ ਕਬੱਡੀ ਵੀ ਕਰਵਾਈ ਜਾ ਰਹੀ ਹੈ।
ਹਾਂਜੀ, ਲੜਕੀਆਂ ਦਾ ਵੀ ਕਬੱਡੀ ਦਾ ਕੱਪ ਕਰਾਇਆ ਸੀਗਾ, ਉਹ ਵੀ 2 ਟੀਮਾਂ ਆਈਆਂ ਸੀਗੀਆਂ ਜੀ, ਉਹਨਾਂ ਦਾ ਵੀ ਮਾਣ ਤਾਣ ਪੂਰਾ ਬਖਸ਼ਿਆ ਜੀ।
ਰਿਹਾ ਔਰ ਅੱਜ ਦਾ ਇਹ ਕਬੱਡੀ ਕੱਪ, ਇੱਕ ਵੱਡੀ ਦਰਸ਼ਕ ਜਿਹੜੀ ਕਵਰ ਕਰ ਰਹੀ ਹੈ ਕਬੱਡੀ 365.com ਔਰ ਨਾਲ ਪਿਓਰ ਪੰਜਾਬੀ
ਹਾਂਜੀ, ਇਨਾਮ ਕਿਸ ਤਰ੍ਹਾਂ ਦੇ ਰੱਖਿਆ ਜੀ ਇਸ ਵਾਰ?
ਪਹਿਲਾ ਇਨਾਮ ਜੀ 71,000 ਆ, ਦੂਜਾ 51,000 ਆ, ਬੈਸਟਾਂ ਨੂੰ 21-21,000 ਆ, ਜਾਫੀ ਨੂੰ ਤੇ ਬੈਸਟ ਨੂੰ।
ਦੇ ਇਲਾਕੇ ਦੀ ਕਬੱਡੀ ਦਰਸ਼ਕ ਜਿਹੜੀ ਕਵਰ ਕਰ ਰਹੇ ਹੈ। ਲਓ ਇਸ ਵੇਲੇ ਕਹਿੰਦੇ ਪਈ ਸੀ ਕਬੱਡੀ ਉੱਤੇ ਚਾਰ ਖਿਡਾਰੀਆਂ ਦੇ ਵਿੱਚੋਂ ਦੇਖਾਂਗੇ, ਗੋਪੀ ਵਰਗੇ, ਬੰਗੀ ਵਰਗੇ ਤਿਆਰ ਬਰ ਤਿਆਰ ਨੇ ਮੇਰੇ ਪੰਜਾਬੀ ਵੀਰੋ।
ਕਿਸ ਤਰ੍ਹਾਂ ਦਾ ਸਹਿਯੋਗ ਕਿਸ ਤਰ੍ਹਾਂ ਦਾ ਮਿਲ ਰਿਹਾ NRI ਵੀਰਾਂ ਵੱਲੋਂ ਜਾਂ ਪਿੰਡ ਵਾਸੀਆਂ ਵੱਲੋਂ?
ਸਾਰਿਆਂ ਦਾ ਜੀ ਬਹੁਤ ਦਿਲੋਂ ਧੰਨਵਾਦ ਆ।
ਇਸ ਵੇਲੇ ਪਾਈ ਹੋਈ ਕਬੱਡੀ ਔਰ ਦੂਜੇ ਪਾਸੇ ਚਾਰ ਖੜੇ ਜਾਫੀ ਦੇਖਾਂਗੇ ਵੀ ਚਾਰਾਂ ਦੇ ਵਿੱਚੋਂ ਕਿਹੜਾ ਮਾਲਾ ਬੱਲੀ ਪੁੱਤ ਹੋਣਾ ਲਾ ਕੇ ਜੱਫਾ ਬੱਲੇ ਬੱਲੇ
ਸਾਰਿਆਂ ਨੂੰ ਬੇਨਤੀ ਆ ਇਹੀ ਵੀ ਪਹੁੰਚੋ ਵੀ, ਤੇ ਆਨਲਾਈਨ ਸਾਡਾ ਲਾਈਵ ਕਬੱਡੀ 365 ਤੇ ਚੱਲ ਰਿਹਾ ਵਾ।
ਨੌਜਵਾਨਾਂ ਨੂੰ ਕੀ ਮੈਸੇਜ ਹੈ ਜੀ?
ਕਰਵਾਵੇਗਾ।
ਨੌਜਵਾਨਾਂ ਨੂੰ
ਇਹਦੇ ਸਮੇਂ ਦੇ ਫੈਸਲੇ ਹੋ ਜਾਣੇ ਆ।
ਨੌਜਵਾਨਾਂ ਨੂੰ ਇਹੀ ਮੈਸੇਜ ਆ ਜੀ, ਇੱਕ ਤਾਂ ਆਪਦੇ ਨਗਰ ਦਾ ਸਹਿਯੋਗ ਰੱਖੋ, ਦੂਜਾ ਇਹ ਆ ਵੀ ਕੋਈ ਆਪਣੀ ਲੜਾਈ ਝਗੜੇ ਵਾਲਾ ਕੰਮ ਨਹੀਂ ਹੁੰਦਾ।
ਔਰ ਸਾਹਮਣੇ ਪਈ ਹੋਈ ਰੇਡ ਤੇ ਔਰ ਸਾਹਮਣੇ ਦੇ ਲਾਗੇ ਇਸ ਵੇਲੇ ਸਮਾਂ ਸਮਾਪਤ, ਨੰਬਰ ਚੌਕਰ ਦੇ ਹਿੱਸੇ ਵਿੱਚ ਜੁੜਦਾ ਹੋਇਆ ਨੰਬਰ ਨੌਜਵਾਨ ਗੋਪੀ ਆਪਣੀ ਟੀਮ ਲਈ ਜੋੜ ਗਿਆ।
ਚੌਥਾ ਟੂਰਨਾਮੈਂਟ ਚੱਲਦਾ ਵਾ, ਸਾਰਾ ਵਧੀਆ ਤਰੀਕੇ ਨਾਲ ਢੰਗ ਪ੍ਰਬੰਧ ਕਰਿਆ ਹੋਇਆ ਵਾ, ਪੁਲਿਸ ਪ੍ਰਸ਼ਾਸਨ ਦਾ ਸਾਡਾ ਸਾਥ ਆ।
ਲੈ ਵੀ ਅਗਲੀ ਰੇਡ ਕਾਲਿਆ ਜੀ ਆਖੜਾ ਮੈਚ ਤੇ ਕਰ ਰਹੀ ਗੱਲ। ਲਓ ਸਾਹਮਣੇ ਗੱਭਰੂ ਹਲਕੀ ਹਲਕੀ ਮਾਰਦਾ ਹੋਇਆ ਪਰ ਤੇ ਥਾਪੀ ਉਧਰ ਗਗਨ ਬੌਂਸਰ ਦਾ ਕਹਿੰਦੇ
ਸਰ, ਇੱਕ ਦੇਖ ਰਹੇ ਹੋ ਕਿ ਗਰਾਊਂਡ ਦੀ ਕਿਤੇ ਨਾ ਕਿਤੇ ਘਾਟ ਨਜ਼ਰ ਆ ਰਹੀ ਆ, ਪਿੰਡ ਦੇ ਬੱਚੇ ਕਿੱਥੇ ਪ੍ਰੈਕਟਿਸ ਕਰਦੇ ਨੇ, ਕਿੰਨੇ ਗਰਾਊਂਡ ਆ ਪਿੰਡ ਦੇ ਵਿੱਚ?
ਗਰਾਊਂਡ ਸਾਨੂੰ ਜੀ ਇਹੀ, ਸਾਨੂੰ ਸਰਕਾਰਾਂ ਨੂੰ ਵੀ ਇਹੀ ਬੇਨਤੀ ਆ, ਅਸੀਂ ਹਰੇਕ ਟੂਰਨਾਮੈਂਟ ਤੇ ਬੇਨਤੀ ਕਰਦੇ ਆਏ ਆ ਵੀ ਸਾਡੇ ਪਿੰਡ ਨੂੰ ਗਰਾਊਂਡ ਦਿੱਤਾ ਜਾਵੇ।
ਗੋਲਡ ਰਿੰਗ ਦੇ ਨਾਲ ਮਾਨ ਸਨਮਾਨ ਹੋਣਾ ਮੇਰੇ ਵੀਰੋ। ਗਿੱਨੀ ਆਸਟ੍ਰੇਲੀਆ, ਲਵਪ੍ਰੀਤ ਕੈਨੇਡਾ ਤੇ ਮਨਵੀਰ ਬੋਟਰ, ਜਸ਼ਨ ਬੈਨੀਪਾਲ ਤੇ ਮਨਦੀਪ ਬਰਵਾਲਾ, ਇਹਨਾਂ ਭਰਾਵਾਂ ਵੱਲੋਂ ਮੇਰੇ ਵੀਰੋ ਅੱਜ ਗੋਲ ਰਿੰਗ ਪਾ ਕੇ ਗਗਨ ਬੌਂਸਰ ਦਾ ਜਿਹੜਾ ਮਾਨ ਸਨਮਾਨ ਕੀਤਾ ਜਾਣਾ ਹੈ।
ਸਾਡੇ ਪਿੰਡ ਨੂੰ ਗਰਾਊਂਡ ਨਹੀਂ ਹਾਲੇ ਤੱਕ ਮਿਲਿਆ ਹੈਗਾ ਜੀ। ਸਰਕਾਰਾਂ ਆਈ ਜਾਂਦੀਆਂ ਨੇ, ਜਾਈ ਜਾਂਦੀਆਂ ਨੇ ਜੀ, ਠੀਕ ਆ ਨਾ ਜੀ। ਇਹ ਬਾਕੀ ਇਹ ਆ ਵੀ ਪੰਚਾਇਤ ਦੇ ਹੱਥ ਦੇ ਵਿੱਚ ਹੁੰਦਾ ਵਾ ਵੀ ਗਰਾਊਂਡ ਕਿੱਥੇ ਬਣਾ ਕੇ ਦੇਣਾ ਵਾ। ਹੁਣ ਇਹ ਅਸੀਂ ਹਰੇਕ ਸਾਲ ਖੇਤ 'ਚ ਕਰਵਾਉਂਦੇ ਆ, ਤੁਸੀਂ ਵੀ ਦੇਖਦੇ ਹੋ, ਹਰੇਕ ਸਾਲ ਤੁਸੀਂ ਵੀ ਆਉਂਦੇ ਹੋ, ਸਾਨੂੰ ਖੇਤ 'ਚ ਕਰਵਾਉਣਾ ਪੈਂਦਾ ਵਾ, ਗਰਾਊਂਡ ਦੀ ਸਾਡੇ ਕੋਲ ਜਗ੍ਹਾ ਨਹੀਂ
ਹੁਣ ਦੇਖਾਂਗੇ ਵੀ ਚਮਕੌਰ ਸਾਹਿਬ ਦੀ ਧਰਤੀ ਦੇ ਚਾਰ ਜਾਫੀ ਐ ਤਿਆਰੀ ਦੇ ਵਿੱਚ ਹੈ। ਕਦੇ ਦਵਿੰਦਰ ਨੇ ਵਾਜਾ ਵਾਜਾ ਕਰਵਾਈ
ਕਿਤੇ ਕਿਤੇ ਇਲਾਕੇ ਦੇ ਜਿਹੜੇ
ਹੈਗੀ।
ਕਬੱਡੀ ਦੇ ਖੇਤਰ ਦੇ ਵਿੱਚ, ਅੱਜ ਕੱਲ ਮੇਰੇ ਵੀਰੋ ਕਹਿੰਦੇ ਅਮਰੀਕਾ
MLA ਮੰਤਰੀ ਬਣ ਚੁੱਕੇ ਨੇ, ਤੇ ਕਿਸ ਤਰ੍ਹਾਂ ਦੇਖਦੇ ਹੋ ਕਿ
ਅਸੀਂ ਤਾਂ ਜੀ ਐਪਲੀਕੇਸ਼ਨਾਂ ਵੀ ਦੇ ਚੁੱਕੇ ਆ MLA ਸਾਹਿਬ ਨੂੰ ਵੀ, ਮੰਤਰੀ ਸਾਹਿਬ ਨੂੰ ਵੀ।
ਦੇ ਵਿੱਚ ਵਸਦਾ ਹੈ ਔਰ ਵੱਡੀ ਟੀਮ ਬਣਾਉਂਦਾ ਮੇਰੇ ਵੀਰੋ ਕਹਿੰਦੇ ਚਮਕੌਰ ਸਾਹਿਬ ਦੀ। ਪਰ ਆਹ ਗੱਭਰੂ ਜੱਫਾ ਲਾ ਕੇ ਪੁਆਇੰਟ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਆ, ਸਫਲਤਾ ਕਦਮ ਚੁੰਮਦੀ ਹੋਈ ਇਹਨਾਂ ਖਿਡਾਰੀਆਂ ਦੇ।
ਇਹ ਆ ਵੀ ਸਹਿਯੋਗ ਸਾਡੇ ਬਾਅਦ ਦੇ ਵਿੱਚ ਕੋਈ ਨਹੀਂ ਆ ਕੇ ਦੇਖਦਾ ਹੈਗਾ ਜੀ ਵੀ ਗਰਾਊਂਡ ਕਿੱਥੇ ਦਿੱਤਾ ਜਾਵੇ ਜਾਂ ਕਿਹੜੀ ਜਗ੍ਹਾ ਤੇ ਬਣਾਇਆ ਜਾਵੇ। ਸਾਡੀ ਪੰਚਾਇਤੀ ਜ਼ਮੀਨ ਵੀ ਚੰਗੀ ਪਈ ਆ, ਚਾਹੇ ਉੱਥੇ ਬਣਾ ਕੇ ਦਿੱਤਾ ਜਾਵੇ ਸਾਨੂੰ।
ਉਧਰ 9 ਤਰੀਕ ਕਹਿੰਦੇ ਨਵੇਂ ਸ਼ਹਿਰ ਦੇ ਮੇਰੇ ਵੀਰੋ, ਕਹਿੰਦੇ ਮੇਰੇ ਵੀਰੋ
ਕੀ ਨਾਮ ਆ ਭਾਈ ਆਪਣਾ?
ਮੇਰਾ ਹਰਦੀਪ ਸਿੰਘ ਜੀ,
9 ਫਰਵਰੀ ਜਿਹੜੀ ਉਹ ਨਵੇਂ ਸ਼ਹਿਰ ਬਰਨਾਲੇ ਦੇ ਕਬੱਡੀ ਕੱਪ
ਸਪੋਰਟਸ ਕਲੱਬ ਦੇ ਪ੍ਰਧਾਨ ਕੌਣ ਆ?
ਮਨਦੀਪ ਬਰਵਾਲਾ।
ਦੀ ਹੋਵੇਗੀ, ਉਹ ਮੇਰੇ ਵੀਰੋ ਨਵੇਂ ਸ਼ਹਿਰ ਦੇ ਕਬੱਡੀ ਕੱਪ ਦੀ ਹੋਵੇਗੀ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਭ ਤੋਂ ਪਹਿਲਾਂ ਤਾਂ ਸਾਡੇ ਪੱਤਰਕਾਰਾਂ ਦਾ ਤੁਹਾਡਾ ਬਹੁਤ ਧੰਨਵਾਦ ਕਰਦਾ, ਜਿਹੜੇ ਤੁਸੀਂ ਟਾਈਮ ਕੱਢ ਕੇ ਸਾਡੇ ਪਿੰਡ ਦੇ ਵਿੱਚ, ਇੱਥੇ ਪਿੰਡ ਬਰਵਾਲੇ ਦੇ ਵਿੱਚ ਆਏ ਹੋ।
ਲਓ ਸੰਦੀਪ ਸ਼ਾਂਕਰ ਅੰਕ ਜਿਹੜਾ ਆਪਣੀ ਟੀਮ ਦੇ ਹਿੱਸੇ ਜੋੜਦਾ ਆ। ਚਮਕੌਰ ਸਾਹਿਬ ਦੀ ਟੀਮ ਜੇਤੂ ਰਹੀ ਹੈ, ਨੋਟ ਕਰਨਗੇ ਵੀਰ ਸਾਡੇ ਚਮਕੌਰ ਸਾਹਿਬ।
ਮੈਂ ਜੀ ਆਇਆਂ ਤੁਹਾਨੂੰ ਆਖਦਾ ਮੈਂ।
ਔਰ ਹੁਣ ਮੈਚ ਹੋਣਾ ਰਸੀਦ ਤੇ ਆਨੰਦਪੁਰ ਸਾਹਨੇਵਾਲ।
ਇਹ ਜਿਹੜਾ ਟੂਰਨਾਮੈਂਟ ਆ, ਚੌਥਾ ਟੂਰਨਾਮੈਂਟ ਪਿੰਡ ਦਾ ਹੋ ਰਿਹਾ, ਪਿੰਡ ਦੀ ਨੌਜਵਾਨ ਸਭਾ ਦੇ ਵੱਲੋਂ ਔਰ ਪਿੰਡ ਦੇ ਸਾਰੇ ਨਗਰ ਵੱਲੋਂ, ਯਾਨੀ ਕਿ ਸਾਂਝਾ ਟੂਰਨਾਮੈਂਟ ਆ।
ਇਸ ਮੈਚ ਦੇ ਬੁਲਾਰੇ ਸਾਡੇ ਬੱਬੂ ਖੰਨਾ ਜੀ ਤੇ ਨਾਲ ਬਿੱਲਾ ਲਾਕੋ ਜੀ ਆਉਣਗੇ। ਔਰ ਬੜਾ ਚੋਟੀ ਦਾ ਮੁਕਾਬਲਾ ਇਸ ਲਈ ਖੇਡਿਆ ਗਿਆ।
ਇਹ ਟੂਰਨਾਮੈਂਟ ਚੌਥਾ ਟੂਰਨਾਮੈਂਟ ਆ।
ਚਮਕੌਰ ਸਾਹਿਬ ਦੀ ਟੀਮ ਜੇਤੂ ਰਹੀ ਹੈ ਔਰ ਸਾਰੇ ਦਰਸ਼ਕ ਵੀਰਾਂ ਦਾ ਇੱਥੇ ਪਹੁੰਚਣ ਤੇ ਬਹੁਤ ਬਹੁਤ ਧੰਨਵਾਦ ਕਰਦੇ ਆ।
ਅਸੀਂ ਇਹੀ ਕਹਾਂਗੇ ਬੱਚਿਆਂ ਨੂੰ ਨਸ਼ੇ ਤੋਂ ਰਹਿਤ ਕਰਨ ਵਾਸਤੇ ਸਾਡਾ ਉਪਰਾਲਾ ਇਹੀ ਆ ਵੀ ਜਿੰਨਾ ਵੱਧ ਤੋਂ ਵੱਧ ਚੰਗੇ ਕੰਮ ਕਰੇ ਜਾਣ, ਸਾਰੇ ਪਿੰਡ ਦਾ ਸਹਿਯੋਗ ਆ।
ਔਰ ਤੁਹਾਡਾ ਇੱਕ ਇੱਕ ਚੱਲਿਆ ਹੋਇਆ ਕਦਮ ਸਾਡੀ ਕਲੱਬ ਦੇ ਸਿਰ ਮੱਥੇ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਆਓ ਦੋਨੋਂ ਟੀਮਾਂ ਜਲਦੀ ਦੇ ਨਾਲ।